ਅਬੋਹਰ ਦੇ ਹਨੂਮਾਨਗੜ੍ਹ ਰੋਡ ਤੇ ਵਾਪਰੇ ਸੜਕ ਹਾਦਸੇ ਵਿੱਚ ਨਿੱਜੀ ਕਾਲਜ ਦੇ ਇੱਕ ਪ੍ਰੋਫੈਸਰ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸੁਧੀਰ ਰੋਹਿਲਾ ਪੁੱਤਰ ਜਸਮਾਵਤ ਵਾਸੀ ਪਿੰਡ ਅਲਵੇਲਾ ਜ਼ਿਲ੍ਹਾ ਜੀਂਦ ਹਰਿਆਣਾ ਅਬੋਹਰ ਦੇ ਨਿੱਜੀ ਕਾਲਜ ਵਿੱਚ ਕੰਪਿਊਟਰ ਸਾਇੰਸ ਦਾ ਪ੍ਰੋਫੈਸਰ ਸੀ ਤੇ ਅਬੋਹਰ ਵਿਖੇ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਤੋਂ ਉਹ ਛੁੱਟੀ ਤੇ ਆਪਣੇ ਪਿੰਡ ਗਿਆ ਹੋਇਆ ਸੀ ਤੇ ਡਿਊਟੀ ਤੇ ਵਾਪਸ ਆ ਰਿਹਾ ਸੀ ਕਿ ਹਨੂਮਾਨਗੜ੍ਹ ਰੋਡ ਤੇ ਇੱਟਾਂ ਨਾਲ ਭਰੇ ਟਰੈਕਟਰ ਟਰਾਲੀ ਦੀ ਲਪੇਟ ਵਿੱਚ ਆ ਗਿਆ। ਪੁਲਿਸ ਵੱਲੋਂ ਟਰੈਕਟਰ ਟਰਾਲੀ ਨੂੰ ਕਬਜ਼ੇ ਵਿੱਚ ਲੈ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਬਾਈ, ਮੈਂ ਆਰਾਮ ਨਾਲ ਆਈ ਜਾਂਦਾ ਸੀ। ਪਹਿਲੇ ਗੇਅਰ ਤੇ ਟਰੈਕਟਰ ਸੀ ਮੇਰਾ।
ਅੱਛਾ ਜੀ। ਅੱਛਾ।
ਤੇ ਉਹ- ਇਹ ਪਤਾ ਨਹੀਂ ਕਿਸੇ ਨਾਲ ਲੜਿਆ, ਉਹ ਟਰਾਲੀ ਦੇ ਥੱਲੇ ਆ ਕੇ ਮੇਰੇ ਟਰਾਲੀ ਤੇ ਨਹੀਂ ਲੱਗਿਆ ਇਹ। ਮੈਂ ਤਾਂ ਆਰਾਮ ਨਾਲ ਆਈ ਜਾਂਦਾ ਸੀ।
ਅੱਛਾ, ਤੁਹਾ- ਤੁਹਾਡਾ ਕੀ ਨਾਮ ਕੀ ਹੈ ਤੁਹਾਡਾ?
ਧਨਰਾਜ ਜੀ।
ਕਿੱਥੋਂ ਕਿੱਥੋਂ ਦੇ ਵਾਸੀ ਹੋ ਤੁਸੀਂ?
ਦੰਗੜ ਖੇੜੇ ਦੀ ਜੀ।
ਅੱਛਾ, ਇਹ ਟਰਾਲੀ ਕਿੱਥੇ ਜਾ ਰਹੀ ਸੀ? ਕਿੱਥੋਂ ਲੈ ਕੇ ਆਏ ਹੋ?
ਇਹ ਇਹ ਇੱਥੇ ਜਾ ਰਹੀ ਸੀ ਕੰਧ ਵਾਲੇ ਰੋਡ ਤੇ।
ਕਿ- ਆਏ ਕਿੱਥੋਂ ਤੁਸੀਂ?
ਇੱਥੋਂ ਵਿਪਨ ਵਾਲੇ ਪੱਠੇ ਤੋਂ।
ਇਹ ਟਰੈਕਟਰ ਨਿਕਲਣ ਤੋਂ ਬਾਅਦ ਇਹ ਬਾਈਕ ਕਿਸੇ ਚੀਜ਼ ਨਾਲ ਟਕਰਾਈ ਹੈ ਤੇ ਉਹ ਡਿੱਗ ਪਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਪਰ ਦੀ ਟਾਇਰ ਨਿਕਲਿਆ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ ਸੀ?
ਮੇਰਾ ਨਾਮ ਖੁਸ਼ਪ੍ਰੀਤ ਹੈ, ਮੈਂ ਅੱਠ ਤੇ ਡਿਊਟੀ ਕਰਦਾ ਈਐਮਟੀ ਬਤੌਰ।
ਹੂੰ ਹੂੰ।
ਆਪਾਂ ਨੂੰ ਇਹ ਬਾਰਾਂ ਵੱਜ ਕੇ ਅਠਵੰਜਾ ਮਿੰਟ ਤੇ ਫੋਨ ਆਇਆ ਸੀ, ਫਲਾਈਓਵਰ ਤੇ ਸੀ ਤੋਂ ਆਪਣੇ ਹਨੂੰਮਾਨਗੜ੍ਹ ਰੋਡ ਤੇ ਐਕਸੀਡੈਂਟ ਹੋਇਆ ਹੈ। ਆਪਾਂ ਤੁਰੰਤ ਹੀ ਉੱਥੇ ਗਏ, ਜਦ ਦੇਖਿਆ ਤਾਂ ਇਹ ਪੇਸ਼ੈਂਟ ਟਰਾਲੀ ਦੇ ਥੱਲੇ ਆ ਗਿਆ, ਸੀਟਾਂ ਦੀ ਭਰੀ ਹੋਈ ਟਰਾਲੀ ਹੈ। ਜਦ ਪੇਸ਼ੈਂਟ ਨੂੰ ਚੈੱਕ ਕਰਿਆ, ਪੇਸ਼ੈਂਟ ਉੱਥੇ ਹੀ ਡੈੱਡ ਸੀਗਾ ਜੀ। ਆਪਾਂ ਤੁਰੰਤ ਹੀ ਉਹਨਾਂ ਨੂੰ ਲੈ ਕੇ ਇੱਥੇ ਆ ਗਏ। ਹੋਰ ਇੱਥੇ ਡਾਕਟਰ ਸਾਹਿਬ ਨੂੰ ਦਿਖਾਇਆ ਤਾਂ ਉਹਨਾਂ ਨੇ ਬਰੋਡ ਡੈੱਡ ਇਹਨਾਂ ਨੂੰ ਡਿਕਲੇਅਰ ਕਰਤਾ ਜੀ।
ਕਿਸ ਤਰ੍ਹਾਂ ਲੱਗਦਾ ਜੀ ਹਾਦਸਾ ਹੋਇਆ ਹੈ ਕਿ?
ਇਹ ਕਹਿ ਰਹੇ ਆ ਜੀ, ਆਪਾਂ ਤਾਂ ਉੱਥੇ ਜ਼ਿਆਦਾ ਦੇਰ ਰੁਕੇ ਨਹੀਂ, ਕਹਿੰਦੇ ਬਾਈਕ ਤੇ ਸੀਗਾ ਤੇ ਉਸ ਤਰ੍ਹਾਂ ਬਾਈਕ ਡਿੱਗ ਪਈ ਇੱਧਰ ਕਿਤੇ ਟਰਾਲੀ ਦੇ ਅੱਗੇ, ਤਾਂ ਕਰਕੇ ਜੀ ਉਹ ਨੀਚੇ ਆ ਗਏ।
ਅਬੋਹਰ ਦੇ ਹਨੂਮਾਨਗੜ੍ਹ ਰੋਡ ਤੇ ਵਾਪਰੇ ਸੜਕ ਹਾਦਸੇ ਵਿੱਚ ਨਿੱਜੀ ਕਾਲਜ ਦੇ ਇੱਕ ਪ੍ਰੋਫੈਸਰ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸੁਧੀਰ ਰੋਹਿਲਾ ਪੁੱਤਰ ਜਸਮਾਵਤ ਵਾਸੀ ਪਿੰਡ ਅਲਵੇਲਾ ਜ਼ਿਲ੍ਹਾ ਜੀਂਦ ਹਰਿਆਣਾ ਅਬੋਹਰ ਦੇ ਨਿੱਜੀ ਕਾਲਜ ਵਿੱਚ ਕੰਪਿਊਟਰ ਸਾਇੰਸ ਦਾ ਪ੍ਰੋਫੈਸਰ ਸੀ ਤੇ ਅਬੋਹਰ ਵਿਖੇ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਤੋਂ ਉਹ ਛੁੱਟੀ ਤੇ ਆਪਣੇ ਪਿੰਡ ਗਿਆ ਹੋਇਆ ਸੀ ਤੇ ਡਿਊਟੀ ਤੇ ਵਾਪਸ ਆ ਰਿਹਾ ਸੀ ਕਿ ਹਨੂਮਾਨਗੜ੍ਹ ਰੋਡ ਤੇ ਇੱਟਾਂ ਨਾਲ ਭਰੇ ਟਰੈਕਟਰ ਟਰਾਲੀ ਦੀ ਲਪੇਟ ਵਿੱਚ ਆ ਗਿਆ। ਪੁਲਿਸ ਵੱਲੋਂ ਟਰੈਕਟਰ ਟਰਾਲੀ ਨੂੰ ਕਬਜ਼ੇ ਵਿੱਚ ਲੈ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਬਾਈ, ਮੈਂ ਆਰਾਮ ਨਾਲ ਆਈ ਜਾਂਦਾ ਸੀ। ਪਹਿਲੇ ਗੇਅਰ ਤੇ ਟਰੈਕਟਰ ਸੀ ਮੇਰਾ।
ਅੱਛਾ ਜੀ। ਅੱਛਾ।
ਤੇ ਉਹ- ਇਹ ਪਤਾ ਨਹੀਂ ਕਿਸੇ ਨਾਲ ਲੜਿਆ, ਉਹ ਟਰਾਲੀ ਦੇ ਥੱਲੇ ਆ ਕੇ ਮੇਰੇ ਟਰਾਲੀ ਤੇ ਨਹੀਂ ਲੱਗਿਆ ਇਹ। ਮੈਂ ਤਾਂ ਆਰਾਮ ਨਾਲ ਆਈ ਜਾਂਦਾ ਸੀ।
ਅੱਛਾ, ਤੁਹਾ- ਤੁਹਾਡਾ ਕੀ ਨਾਮ ਕੀ ਹੈ ਤੁਹਾਡਾ?
ਧਨਰਾਜ ਜੀ।
ਕਿੱਥੋਂ ਕਿੱਥੋਂ ਦੇ ਵਾਸੀ ਹੋ ਤੁਸੀਂ?
ਦੰਗੜ ਖੇੜੇ ਦੀ ਜੀ।
ਅੱਛਾ, ਇਹ ਟਰਾਲੀ ਕਿੱਥੇ ਜਾ ਰਹੀ ਸੀ? ਕਿੱਥੋਂ ਲੈ ਕੇ ਆਏ ਹੋ?
ਇਹ ਇਹ ਇੱਥੇ ਜਾ ਰਹੀ ਸੀ ਕੰਧ ਵਾਲੇ ਰੋਡ ਤੇ।
ਕਿ- ਆਏ ਕਿੱਥੋਂ ਤੁਸੀਂ?
ਇੱਥੋਂ ਵਿਪਨ ਵਾਲੇ ਪੱਠੇ ਤੋਂ।
ਇਹ ਟਰੈਕਟਰ ਨਿਕਲਣ ਤੋਂ ਬਾਅਦ ਇਹ ਬਾਈਕ ਕਿਸੇ ਚੀਜ਼ ਨਾਲ ਟਕਰਾਈ ਹੈ ਤੇ ਉਹ ਡਿੱਗ ਪਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਪਰ ਦੀ ਟਾਇਰ ਨਿਕਲਿਆ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ ਸੀ?
ਮੇਰਾ ਨਾਮ ਖੁਸ਼ਪ੍ਰੀਤ ਹੈ, ਮੈਂ ਅੱਠ ਤੇ ਡਿਊਟੀ ਕਰਦਾ ਈਐਮਟੀ ਬਤੌਰ।
ਹੂੰ ਹੂੰ।
ਆਪਾਂ ਨੂੰ ਇਹ ਬਾਰਾਂ ਵੱਜ ਕੇ ਅਠਵੰਜਾ ਮਿੰਟ ਤੇ ਫੋਨ ਆਇਆ ਸੀ, ਫਲਾਈਓਵਰ ਤੇ ਸੀ ਤੋਂ ਆਪਣੇ ਹਨੂੰਮਾਨਗੜ੍ਹ ਰੋਡ ਤੇ ਐਕਸੀਡੈਂਟ ਹੋਇਆ ਹੈ। ਆਪਾਂ ਤੁਰੰਤ ਹੀ ਉੱਥੇ ਗਏ, ਜਦ ਦੇਖਿਆ ਤਾਂ ਇਹ ਪੇਸ਼ੈਂਟ ਟਰਾਲੀ ਦੇ ਥੱਲੇ ਆ ਗਿਆ, ਸੀਟਾਂ ਦੀ ਭਰੀ ਹੋਈ ਟਰਾਲੀ ਹੈ। ਜਦ ਪੇਸ਼ੈਂਟ ਨੂੰ ਚੈੱਕ ਕਰਿਆ, ਪੇਸ਼ੈਂਟ ਉੱਥੇ ਹੀ ਡੈੱਡ ਸੀਗਾ ਜੀ। ਆਪਾਂ ਤੁਰੰਤ ਹੀ ਉਹਨਾਂ ਨੂੰ ਲੈ ਕੇ ਇੱਥੇ ਆ ਗਏ। ਹੋਰ ਇੱਥੇ ਡਾਕਟਰ ਸਾਹਿਬ ਨੂੰ ਦਿਖਾਇਆ ਤਾਂ ਉਹਨਾਂ ਨੇ ਬਰੋਡ ਡੈੱਡ ਇਹਨਾਂ ਨੂੰ ਡਿਕਲੇਅਰ ਕਰਤਾ ਜੀ।
ਕਿਸ ਤਰ੍ਹਾਂ ਲੱਗਦਾ ਜੀ ਹਾਦਸਾ ਹੋਇਆ ਹੈ ਕਿ?
ਇਹ ਕਹਿ ਰਹੇ ਆ ਜੀ, ਆਪਾਂ ਤਾਂ ਉੱਥੇ ਜ਼ਿਆਦਾ ਦੇਰ ਰੁਕੇ ਨਹੀਂ, ਕਹਿੰਦੇ ਬਾਈਕ ਤੇ ਸੀਗਾ ਤੇ ਉਸ ਤਰ੍ਹਾਂ ਬਾਈਕ ਡਿੱਗ ਪਈ ਇੱਧਰ ਕਿਤੇ ਟਰਾਲੀ।
ਦੇ ਅੱਗੇ, ਤਾਂ ਕਰਕੇ ਜੀ ਉਹ ਨੀਚੇ ਆ ਗਏ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।